ਓ ਤਾਇਆ, ਘਰੀਂ ਐ?
ਉਹ ਆ ਜਾ, ਆ ਜਾ ਭਤੀਜ, ਘਰੀਂ ਆਂ। ਇਹ ਅੱਜ ਮੈਨੂੰ ਲੱਗਦਾ ਫੇਰ ਮੈਥੋਂ ਭਾਲੂ। ਕੋਈ ਨਾ, ਆ ਜਾ ਪੁੱਤਰਾ, ਆ ਜਾ। ਮੈਂ ਵੀ ਤੇਰੇ ਹੀ ਤਾਂ ਆ। ਜੇ ਤੇਰੇ ਪੱਲਿਓਂ ਨਾ ਪੀਤੀ, ਮੈਨੂੰ ਵੀ ਕਰਨੈਲ ਸਿੰਘ ਕਿਹਨੇ ਕਹਿਣਾ ਹੈ? ਆ ਜਾ, ਆ ਜਾ।
ਉਹ ਕਿਵੇਂ ਆ ਤਾਇਆ?
ਠੀਕ ਹੈ, ਠੀਕ ਹੈ ਭਤੀਜ, ਆ ਜਾ।
ਉਹ ਮੈਂ ਤਾਂ ਲੰਘਿਆ ਜਾਂਦਾ ਸੀ, ਮੈਂ ਚੱਲ ਤਾਏ ਕੋਲੇ ਜਾ ਆਈਏ।
ਆ ਚੰਗਾ ਕੀਤਾ, ਮਿਲ ਗਿਆ।
ਹਾਂ ਫਿਰ ਤਾਇਆ, ਤਾਇਆ।
ਕੀ ਕਹਿਣਾ ਹੈ?
ਯਾਰ ਮੈਂ ਕਿਹਾ ਘੁੱਟ ਘੁੱਟ ਲਾ ਲਈਏ।
ਉਹ ਘੁੱਟ ਘੁੱਟ ਤੋਂ ਵਧੀਆ ਤੂੰ ਆ ਗਿਆ।
ਹਾਂ ਤਾਇਆ।
ਘੁੱਟ ਘੁੱਟ ਤਾਂ ਆਪਾਂ ਫੇਰ ਦੇਖਾਂਗੇ।
ਹਾਂ।
ਉਹ ਤੇਰੇ ਵਾਸਤੇ ਕੁੜੀ ਨਹੀਂ ਦੇਖੀ ਸੀ ਆਪਾਂ ਨੇ?
ਹਾਂ, ਹਾਂ, ਹਾਂ।
ਉਹਨਾਂ ਦਾ ਫੋਨ ਆਇਆ ਸੀ।
ਅੱਛਾ।
ਰਿਸ਼ਤੇ ਵਾਸਤੇ ਹਾਂ ਕਰਤੀ ਉਹਨਾਂ ਨੇ।
ਲੈ।
ਲੈ ਹੋਰ ਹੁਣ।
ਉਹ ਤਾਇਆ, ਫਿਰ ਤਾਂ ਪਾਰਟੀ ਹੋ ਗਈ।
ਪਾਰਟੀ ਹੋ ਗਈ ਪੂਰੀ, ਲਿਆ ਫਿਰ।
ਮੈਂ ਲੈ ਕੇ ਆਵਾਂ ਤਾਇਆ?
ਹੋਰ ਹੁਣ, ਤਾਇਆ ਭਤੀਜਾ ਦੋਨੇ ਲਾਉਣੇ ਆਪਾਂ।
ਚੱਲ ਤਾਇਆ, ਫਿਰ ਅੱਜ ਤੈਨੂੰ ਮੈਂ ਪਿਆਉਣਾ।
ਲੈ ਲਿਆ ਕੇਰਾਂ, ਮਹਿੰਗੀ ਜਿਹੀ ਲਿਆਈਂ।
ਚੰਗਾ। ਓਏ ਚੱਕ ਤਾਇਆ।
ਉਹ ਦੇਸੀ ਫੜ ਲਿਆ।
ਉਹ ਤਾਇਆ, ਕੋਈ ਗੱਲ ਨਹੀਂ, ਜਦੋਂ ਵਿਆਹ ਹੋ ਗਿਆ ਆਪਾਂ ਤੈਨੂੰ ਵਧੀਆ ਪਿਆ ਦਾਂਗੇ।
ਚੱਲ ਐਂ ਕਰ ਲੈ, ਲੈ ਪਾ ਲੈ ਫਿਰ, ਨਾਲੇ ਮੈਨੂੰ ਪਾ ਦੇ, ਹੱਥ ਜੇ ਕੰਬਦੇ ਨੇ।
ਓਏ ਲੈ ਤਾਇਆ, ਗੱਲ ਕਿਹੜੀ ਕਰਦਾ ਐ ਤੂੰ, ਪਹਿਲਾਂ ਆਪਾਂ ਕੱਢਦੀ ਆ। ਲੈ ਤਾਇਆ, ਖਿੱਚ ਜਾ।
ਤੇਜ਼ ਹੈ ਬਈ।
ਬਹੁਤ ਤੇਜ਼ ਆ ਤਾਇਆ। ਓ ਤਾਇਆ।
ਆਓ।
ਓਏ ਲਾ ਹੁਣ ਕੁੜੀ ਵਾਲਿਆਂ ਨੂੰ ਫੋਨ, ਕਦੋਂ ਆਉਣਗੇ ਫਿਰ ਆਪਾਂ ਨੂੰ ਸ਼ਗਨ ਪਾਉਣ?
ਉਹ ਸੱਚ ਭਤੀਜ।
ਹਾਂ ਤਾਇਆ।
ਉਹ ਯਾਰ, ਮੈਂ ਤਾਂ ਤੈਨੂੰ ਦੱਸਣਾ ਭੁੱਲ ਗਿਆ।
ਉਹ ਕੀ ਤਾਇਆ?
ਆ ਜਿਵੇਂ ਤੂੰ ਆ ਲੈਣ ਗਿਆ ਨਾ ਬੋਤਲ ਜਿਹੀ, ਤੇਰੇ ਮਗਰੇ ਉਹਨਾਂ ਦਾ ਫੋਨ ਆ ਗਿਆ।
ਹਾਂ। ਅੱਛਾ ਤਾਇਆ, ਕੀ ਕਹਿੰਦੇ?
ਉਹ ਯਾਰ, ਉਹ ਤਾਂ ਕਹਿੰਦੇ ਵੀ, ਕਹਿੰਦੇ ਸਾਡੀ ਉਡੀਕ ਨਾ ਕਰਿਓ।
ਕਿਉਂ ਤਾਇਆ?
ਕਹਿੰਦੇ ਸਾਡੀ ਕੁੜੀ ਤਾਂ ਕਿਸੇ ਹੋਰ ਨਾਲ ਭੱਜ ਗਈ।